P P T V ਦੇਖ ਰਹੇ ਸਭ ਦੋਸਤਾਂ ਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕੱਲ੍ਹ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਸਿੱਖ ਨੌਜਵਾਨ ਜੋ ਸੜਕ ਤੇ ਪੁਲਿਸ ਦੀਆਂ ਗੋਲੀਆਂ ਦਾ ਸ਼ਿਕਾਰ ਹੋ ਜਾਂਦਾ ਹੈ। ਘਟਨਾ ਅਮਰੀਕਾ ਦੇ ਸ਼ਹਿਰ ਲਾਸ ਐਂਜਲਸ ਦੀ ਹੈ, ਜਿਸ ਵਿੱਚ ਗੁਰਪ੍ਰੀਤ ਸਿੰਘ ਨਾਮੀ ਨੌਜਵਾਨ, ਜਿਸ ਦੀ ਉਮਰ ਤਕਰੀਬਨ ਪੈਂਤੀ ਸਾਲ ਦੀ ਹੈ, ਉਹ ਸੜਕ ਤੇ ਆਪਣੇ ਹੱਥ ਵਿੱਚ ਤੇਜ਼ਧਾਰ ਤਲਵਾਰ ਲੈ ਕੇ ਘੁਮਾਉਂਦਾ ਨਜ਼ਰ ਆਇਆ। ਮੰਨਿਆ ਜਾਂਦਾ ਹੈ ਕਿ ਉਹ ਸੜਕ ਤੇ ਗੱਤਕਾ ਖੇਡ ਰਿਹਾ ਸੀ। Los Angeles Police Department L A P D ਦੇ ਅਧਿਕਾਰੀਆਂ ਅਨੁਸਾਰ ਉੱਥੇ ਓਲੰਪਿਕ ਬੁਲੇਵਾਰਡ ਦੇ ਚੌਰਾਹੇ ਤੇ ਇੱਕ ਵਿਅਕਤੀ ਦੇ ਤਲਵਾਰ ਨਾਲ ਹਥਿਆਰਬੰਦ ਹੋਣ ਦੀਆਂ ਨੌਂ ਇੱਕ ਇੱਕ ਤੇ ਕਈ ਕਾਲਾਂ ਲੋਕਾਂ ਵੱਲੋਂ ਕੀਤੀਆਂ ਗਈਆਂ। ਲਾਸ ਏਂਜਲਸ ਪੁਲਿਸ ਵੱਲੋਂ ਜਾਰੀ ਕੀਤੇ ਬਾਡੀ ਕੈਮ ਫੁਟੇਜ ਅਨੁਸਾਰ ਗੁਰਪ੍ਰੀਤ ਸਿੰਘ ਨੇ ਸੜਕ ਤੇ ਸਿੱਖ ਮਾਰਸ਼ਲ ਆਰਟ ਦੇ ਦੌਰਾਨ ਤਲਵਾਰ ਨੂੰ ਹਮਲਾਵਰ ਢੰਗ ਨਾਲ ਲਹਿਰਾਇਆ, ਆਪਣੀ ਗੱਡੀ ਨੂੰ ਗਲਤ ਤਰੀਕੇ ਨਾਲ ਚਲਾਇਆ ਅਤੇ ਪੁਲਿਸ ਦੀ ਗੱਡੀ ਨਾਲ ਵੀ ਟਕਰਾਇਆ। ਉਸ ਤੋਂ ਬਾਅਦ ਕਾਰ ਵਿੱਚੋਂ ਬਾਹਰ ਨਿਕਲਿਆ ਅਤੇ ਤਲਵਾਰ ਲੈ ਕੇ ਇਹ ਅਧਿਕਾਰੀਆਂ ਵੱਲ ਦੌੜਿਆ। ਪੁਲਿਸ ਅਧਿਕਾਰੀਆਂ ਦੀ ਵਾਰਨਿੰਗ ਤੋਂ ਬਾਅਦ ਵੀ ਜਦ ਉਹ ਨਹੀਂ ਰੁਕਿਆ ਤਾਂ ਪੁਲਿਸ ਅਧਿਕਾਰੀਆਂ ਨੇ ਉਸ ਉੱਪਰ ਤਾਬੜਤੋੜ ਗੋਲੀਆਂ ਚਲਾਈਆਂ, ਜਿਸ ਨਾਲ ਗੁਰਪ੍ਰੀਤ ਸਿੰਘ ਦੀ ਮੌਤ ਹੋ ਗਈ, ਜੋ ਕਿ ਇੱਕ ਦੁਖਦਾਈ ਘਟਨਾ ਹੈ। ਜਾਣਕਾਰੀ ਅਨੁਸਾਰ ਇਹ ਘਟਨਾ ਭਾਵੇਂ ਤੇਰਾਂ ਜੁਲਾਈ ਸਵੇਰੇ ਦੀ ਦੱਸੀ ਜਾ ਰਹੀ ਹੈ, ਪਰ ਲਾਸ ਏਂਜਲਸ ਪੁਲਿਸ ਵੱਲੋਂ ਇਸ ਦਾ ਬਾਡੀ ਕੈਮ ਵੀਡੀਓ ਕੱਲ੍ਹ ਜਾਰੀ ਕੀਤਾ ਗਿਆ। ਕੱਲ੍ਹ ਤੋਂ ਇਹ ਮਸਲਾ ਕਾਫੀ ਚਰਚਾ ਵਿੱਚ ਆ ਚੁੱਕਾ ਹੈ। ਵੀਡੀਓ ਵਿੱਚ ਅਸੀਂ ਦੇਖਦੇ ਹਾਂ ਕਿ ਗੁਰਪ੍ਰੀਤ ਸਿੰਘ, ਜਿਸ ਨੇ ਨੀਲਾ ਪਰਨਾ ਸਿਰ ਤੇ ਬੰਨ੍ਹਿਆ ਹੋਇਆ ਹੈ, ਟੀ-ਸ਼ਰਟ ਅਤੇ ਸ਼ਾਰਟਸ ਪਾਈ ਹੋਈ ਹੈ, ਕਿਸ ਤਰ੍ਹਾਂ ਪੁਲਿਸ ਦੀਆਂ ਗੋਲੀਆਂ ਦਾ ਸ਼ਿਕਾਰ ਬਣਦਾ ਹੈ, ਕਿਉਂਕਿ ਉਸ ਨੇ ਪੁਲਿਸ ਦੀ ਕਮਾਂਡ ਨੂੰ ਫੋਲੋ ਨਹੀਂ ਕੀਤਾ। ਅਮਰੀਕਾ ਦੇ ਲਾਸ ਏਂਜਲਸ ਵਿੱਚ ਵਾਪਰੀ ਇਸ ਘਟਨਾ ਨੂੰ ਕਈ ਲੋਕ ਭਾਰਤੀ ਪੁਲਿਸ ਜਾਂ ਪੰਜਾਬ ਪੁਲਿਸ ਨਾਲ ਤੁਲਨਾ ਕਰਦੇ ਨੇ, ਜੋ ਕਿ ਠੀਕ ਨਹੀਂ। ਦੋਵਾਂ ਥਾਵਾਂ ਦੀ ਪੁਲਿਸ ਕੋਲ ਵੱਖੋ-ਵੱਖ ਅਧਿਕਾਰ ਨੇ, ਦੋਨਾਂ ਦੀ ਆਪਸ ਵਿੱਚ ਤੁਲਨਾ ਨਹੀਂ ਕੀਤੀ ਜਾ ਸਕਦੀ। ਰੱਬ ਨਾ ਕਰੇ ਜੇਕਰ ਇਹ ਘਟਨਾ ਪੰਜਾਬ ਵਿੱਚ ਵਾਪਰੀ ਹੁੰਦੀ, ਹੁਣ ਨੂੰ ਧਰਨੇ ਮੁਜ਼ਾਹਰੇ ਸ਼ੁਰੂ ਹੋ ਜਾਣੇ ਸਨ।
ਪਰ ਅਮਰੀਕਾ ਵਿੱਚ ਅਜਿਹਾ ਨਹੀਂ ਹੁੰਦਾ। ਇੱਥੇ ਪੁਲਿਸ ਕੋਲ ਅਧਿਕਾਰ ਹੈ, ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਕੋਈ ਹਥਿਆਰਬੰਦ ਵਿਅਕਤੀ ਉਹਨਾਂ ਤੇ ਹਮਲਾ ਕਰਨ ਦੇ ਇਰਾਦੇ ਨਾਲ ਅੱਗੇ ਵਧਦਾ ਹੈ ਤਾਂ ਪੁਲਿਸ ਉਸ ਨੂੰ ਸ਼ੂਟ ਕਰ ਸਕਦੀ ਹੈ। ਭਾਵੇਂ ਕਿ ਅਮਰੀਕਾ ਵਿੱਚ ਕਾਨੂੰਨੀ, ਗੈਰ ਕਾਨੂੰਨੀ ਹਥਿਆਰਾਂ ਦੀ ਬਹੁਤਾਤ ਹੈ, ਬਹੁਤ ਸਾਰੀਆਂ ਘਟਨਾਵਾਂ ਇਸ ਤਰ੍ਹਾਂ ਵਾਪਰੀਆਂ ਨੇ ਕਿ ਪੁਲਿਸ ਦੇ ਰੋਕਣ ਤੇ ਕਿਸੇ ਅਪਰਾਧੀ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ। ਇਸ ਕਰਕੇ ਅਮਰੀਕਾ ਦੀ ਪੁਲਿਸ ਕੋਈ ਵੀ ਜੋਖਮ ਨਹੀਂ ਉਠਾਉਂਦੀ ਜਿਸ ਨਾਲ ਉਹਨਾਂ ਦਾ ਨੁਕਸਾਨ ਹੋ ਸਕੇ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਗੁਰਪ੍ਰੀਤ ਸਿੰਘ ਸੜਕ ਵਿਚਕਾਰ ਗੱਤਕਾ ਕਿਉਂ ਖੇਡਣ ਲੱਗ ਗਿਆ? ਹਾਲਾਂਕਿ ਸਿੱਖ ਮਾਰਸ਼ਲ ਆਰਟ ਅਕਸਰ ਹੀ ਨਗਰ ਕੀਰਤਨਾਂ ਦੇ ਸਮੇਂ ਗੁਰੂ ਗ੍ਰੰਥ ਸਾਹਿਬ ਦੀ ਅਸਵਾਰੀ ਦੇ ਅੱਗੇ ਅੱਗੇ ਖੇਡਿਆ ਜਾਂਦਾ ਹੈ। ਆਮ ਗੁਰੂ ਘਰਾਂ ਵਿੱਚ ਸਿੱਖ ਬੱਚਿਆਂ ਨੂੰ ਇਸ ਦੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ ਅਤੇ ਇਸ ਦੇ ਮੁਕਾਬਲੇ ਵੀ ਕਰਵਾਏ ਜਾਂਦੇ ਨੇ। ਕੀ ਕਾਰਨ ਸੀ ਕਿ ਗੁਰਪ੍ਰੀਤ ਸਿੰਘ ਸੜਕ ਦੇ ਵਿਚਕਾਰ ਗੱਤਕਾ ਖੇਡ ਰਿਹਾ ਸੀ? ਇਹ ਤਾਂ ਵੱਡੀ ਜਾਂਚ ਦਾ ਵਿਸ਼ਾ ਹੈ। ਜਾਂ ਤਾਂ ਉਸ ਨੂੰ ਗੱਤਕੇ ਦੇ ਅਸੂਲਾਂ ਦਾ ਨਹੀਂ ਪਤਾ ਜਾਂ ਕੋਈ ਹੋਰ ਕਾਰਨ ਸੀ। ਜੋ ਵੀ ਹੋਵੇ, ਇਸ ਵਕਤ ਇਹ ਚਰਚਾ ਦਾ ਵਿਸ਼ਾ ਹੈ। ਸਿੱਖ ਕਿਉਂਕਿ ਆਪਣੀ ਵੱਖਰੀ ਪਛਾਣ ਰੱਖਦੇ ਨੇ, ਇਸ ਕਰਕੇ ਕੋਈ ਵੀ ਸੰਬੰਧਿਤ ਘਟਨਾ ਜਲਦੀ ਫੈਲ ਜਾਂਦੀ ਹੈ। ਅਜੇ ਤਾਂ ਹਰਜਿੰਦਰ ਸਿੰਘ ਵਾਲਾ ਕੇਸ ਹੀ ਅਮਰੀਕਾ ਵਿੱਚ ਬਹੁਤ ਚਰਚਾ ਵਿੱਚ ਹੈ। ਦੂਸਰਾ ਇਹ ਗੁਰਪ੍ਰੀਤ ਸਿੰਘ ਵਾਲੀ ਘਟਨਾ ਸਾਹਮਣੇ ਆ ਗਈ। ਦੋਹਾਂ ਘਟਨਾਵਾਂ ਨੂੰ ਬਹੁਤ ਪ੍ਰਚਾਰਿਆ ਜਾ ਰਿਹਾ ਹੈ। ਸਭ ਨੂੰ ਪਤਾ ਹੈ ਕਿ ਪੰਜਾਬੀਆਂ ਨੇ ਅਮਰੀਕਾ ਵਿੱਚ ਬਹੁਤ ਮਿਹਨਤ ਕਰਕੇ ਇੱਕ ਮੁਕਾਮ ਪ੍ਰਾਪਤ ਕੀਤਾ ਹੈ। ਵੱਡੇ ਵੱਡੇ ਬਿਜ਼ਨਸ ਖੜ੍ਹੇ ਕੀਤੇ ਨੇ, ਵੱਡੀਆਂ ਵੱਡੀਆਂ ਟਰੱਕਿੰਗ ਕੰਪਨੀਆਂ ਨੇ। ਪੰਜਾਬੀ ਵੱਡੀਆਂ ਵੱਡੀਆਂ ਬਿਜ਼ਨਸ ਚੇਨ ਦੇ ਮਾਲਕ ਵੀ ਨੇ। ਪੰਜਾਬੀਆਂ ਵਿੱਚੋਂ ਖਾਸ ਕਰਕੇ ਸਿੱਖਾਂ ਦਾ ਆਪਣਾ ਇੱਕ ਵਿਸ਼ੇਸ਼ ਮੁਕਾਮ ਹੈ। ਕਈ ਵਾਰੀ ਤੁਹਾਡੀ ਕਾਮਯਾਬੀ ਨੂੰ ਦੇਖ ਕੇ ਸਾੜਾ ਵੀ ਹੁੰਦਾ ਹੈ ਕਿ ਇਹ ਲੋਕ ਬਾਹਰੋਂ ਆ ਕੇ ਇੰਨੇ ਕਾਮਯਾਬ ਹੋ ਗਏ ਨੇ, ਕਿ ਇਹ ਲੋਕ ਬਾਹਰੋਂ ਆ ਕੇ ਇੰਨੇ ਕਾਮਯਾਬ ਹੋ ਗਏ ਨੇ, ਜਿਵੇਂ ਪੰਜਾਬ ਵਿੱਚ ਵੀ ਹੋਰਨਾਂ ਸੂਬਿਆਂ ਤੋਂ ਆਏ ਲੋਕਾਂ ਨੂੰ ਦੇਖ ਕੇ ਹੁੰਦਾ ਹੈ। ਮਨੁੱਖੀ ਸੁਭਾਅ ਤਾਂ ਸਭ ਬੰਨੇ ਇੱਕੋ ਜਿਹਾ ਹੀ ਹੈ। ਹੋ ਸਕਦਾ ਹੈ ਪੰਜਾਬ ਵਾਂਗ ਇੱਥੇ ਵਾਪਰੀ ਘਟਨਾ ਨੂੰ ਵੀ ਖੂਬ ਪ੍ਰਚਾਰਿਆ ਜਾਵੇ। ਹੁਣ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਜਿੱਥੇ ਰਹਿ ਰਹੇ ਹਾਂ ਉੱਥੋਂ ਦੀਆਂ ਕਦਰਾਂ ਕੀਮਤਾਂ ਦਾ ਸਨਮਾਨ ਕਰੀਏ, ਉੱਥੋਂ ਦੇ ਕਾਨੂੰਨ ਦੀ ਪਾਲਣਾ ਕਰੀਏ, ਉੱਥੋਂ ਦੇ ਲੋਕਾਂ ਨੂੰ ਵੱਧ ਤੋਂ ਵੱਧ ਸਹਿਯੋਗ ਦਈਏ। ਕੋਈ ਵੀ ਅਜਿਹਾ ਮੌਕਾ ਨਾ ਦਿੱਤਾ ਜਾਵੇ ਜਿਸ ਨਾਲ ਅਸੀਂ ਘਿਰਣਾ ਦੇ ਪਾਤਰ ਬਣੀਏ। ਲੋਕ ਸਾਨੂੰ ਪਿਆਰ ਕਰਨ, ਨਫ਼ਰਤ ਨਹੀਂ। ਸੋ ਸਾਡੀ ਸੋ ਸਾਡੀ ਭਾਰਤੀ ਭਾਈਚਾਰੇ, ਖਾਸ ਕਰਕੇ ਪੰਜਾਬੀ ਭਾਈਚਾਰੇ ਨੂੰ ਬੇਨਤੀ ਹੈ ਕਿ ਇੱਥੋਂ ਦੀਆਂ ਕਦਰਾਂ ਕੀਮਤਾਂ ਵਿੱਚ ਆਪਣੇ ਆਪ ਨੂੰ ਢਾਲੀਏ।
ਖਾਸ ਕਰਕੇ ਭਾਰਤ ਅਤੇ ਪੰਜਾਬ ਤੋਂ ਆਈ ਨਵੀਂ ਪੀੜ੍ਹੀ ਨੂੰ ਹੋਰ ਸਿੱਖਿਅਤ ਕਰਨ ਦੀ ਜ਼ਰੂਰਤ ਹੈ। ਉਹਨਾਂ ਨੂੰ ਇਹ ਸਮਝਾਉਣਾ ਚਾਹੀਦਾ ਹੈ ਕਿ ਭਾਰਤੀ ਪੰਜਾਬੀ ਅਤੇ ਅਮਰੀਕੀ ਸੱਭਿਆਚਾਰ ਵਿੱਚ ਬਹੁਤ ਫਰਕ ਹੈ। ਠੀਕ ਹੈ, ਅਸੀਂ ਆਪਣੀਆਂ ਰਵਾਇਤਾਂ ਨੂੰ ਭੁੱਲ ਨਹੀਂ ਸਕਦੇ, ਪਰ ਸਾਰੀਆਂ ਰਵਾਇਤਾਂ ਇੱਕ ਖਾਸ ਦਾਇਰੇ ਵਿੱਚ ਹੀ ਸੋਭਦੀਆਂ ਨੇ, ਸੜਕਾਂ ਤੇ ਨਹੀਂ। ਸਾਡੀ ਇਹ ਵਿਚਾਰ ਚਰਚਾ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦੇਣੇ। ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰਨਾ। ਇੱਕ ਹੋਰ ਵੀਡੀਓ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਧੰਨਵਾਦ।